ਅੰਮ੍ਰਿਤਸਰ ਦੋ ਦਿਨ ਪਹਿਲਾਂ ਪਹੁੰਚੀ ਫਲਾਈਟ ਦੇ ਵਿੱਚ ਅੱਠ ਮੁਸਾਫਰ ਪੋਜ਼ਿਟਿਵ ਪਾਏ ਗਏ ਸਨ, ਜਿਨ੍ਹਾਂ ਦੇ ਵਿੱਚ ਇੱਕ ਕਰੂ ਮੈਂਬਰ ਸੀ। ਕਿਹੜੇ-ਕਿਹੜੇ ਜ਼ਿਲ੍ਹਿਆਂ ਦੇ ਤੋਂ ਸੰਬੰਧ ਰੱਖਦੇ ਸਨ ਤਾਂ ਕੀ ਕੀ ਪ੍ਰਸ਼ਾਸਨ ਉਹਨਾਂ ਦੇ ਉੱਪਰ ਕਾਰਵਾਈ ਕਰ ਰਿਹਾ ਹੈ? ਤਾਂ ਸਾਡੇ ਨਾਲ ਅੰਮ੍ਰਿਤਸਰ ਦੇ ਸਿਵਲ ਸਰਜਨ ਨੇ ਡਾਕਟਰ ਰਵਿੰਦਰ ਸਿੰਘ, ਤਾਂ ਗੱਲਬਾਤ ਕਰਦੇ। ਸਰ, ਸਰ ਕੀ ਸਟੇਟਸ ਸੀ, ਕਿੰਨੇ ਟੈਸਟ ਉਸ ਦਿਨ ਕੀਤੇ ਸੀਗੇ ਤੇ ਕਿਵੇਂ ਦਾ ਉਹਨਾਂ ਦਾ ਇਲਾਜ ਚੱਲ ਰਿਹਾ?
ਦੇਖੋ ਜੀ, ਜਿਹੜੀ ਯੂਕੇ ਦੀ ਫਲਾਈਟ ਆਈ ਸੀ ਉਸ ਦਿਨ ਉਸ ਦਿਨ ਦੋ ਸੌ ਬਤਾਲੀ ਪੈਸੇਂਜਰ ਸੀਗੇ, ਵੀਹ ਕਰੂ ਮੈਂਬਰ ਸੀਗੇ, ਦੋ ਸੌ ਚੁਰੰਜਾ ਸੈਂਪਲ ਲਏ ਗਏ ਸੀ। ਅੱਠ ਇਨਫੈਂਟ ਨੂੰ ਐਗਜ਼ੈਂਪਟ ਕਰ ਦਿੱਤਾ ਗਿਆ ਸੀਗਾ। ਇਨਫੈਂਟ ਸੀਗੇ, ਬਹੁਤ ਛੋਟੇ ਬੱਚੇ ਜਿਹੜੇ ਸੀਗੇ, ਤੇ ਉਹ ਦੋ ਸੌ ਚੁਰੰਜਾ ਵਿੱਚੋਂ ਅੱਠ ਪੋਜ਼ਿਟਿਵ ਆਏ ਸੀਗੇ। ਸੱਤ ਉਹਨਾਂ ਚੋਂ ਸੱਤ ਪੈਸੇਂਜਰ ਸੀਗੇ, ਇੱਕ ਜਿਹੜਾ ਕਰੂ ਮੈਂਬਰ ਸੀਗਾ। ਜਿਹੜੇ ਅੱਠ ਸੀਗੇ ਉਹਨਾਂ ਚੋਂ ਇੱਕ ਬੱਚਾ ਵੀ ਸੀਗਾ। ਇਹ ਅੱਠ ਦੇ ਅੱਠ ਅਸੀਂ ਫੋਰਟਿਸ ਹਸਪਤਾਲ ਦਾਖਲ ਕਰਾ ਦਿੱਤੇ ਗਏ ਸੀਗੇ। ਉਹਨਾਂ ਚੋਂ ਇੱਕ ਜਿਹੜਾ ਬੱਚਾ ਸੀਗਾ ਉਹਨੂੰ ਕੱਲ੍ਹ ਸ਼ਿਫਟ ਕਰ ਦਿੱਤਾ ਗਿਆ ਫਿਰੋਜ਼ਪੁਰ ਸਿਵਲ ਹਸਪਤਾਲ ਦੇ ਵਿੱਚ, ਕਿਉਂਕਿ ਉਹ ਛੋਟਾ ਬੱਚਾ ਸੀ, ਉਹਦੇ ਨਾਲ ਦੇ ਸਾਰੇ ਰਿਲੇਟਿਵ ਸੀ, ਬੱਚੇ ਪੇਰੈਂਟਸ ਸੀਗੇ ਨੈਗੇਟਿਵ ਸੀਗੇ। ਬਾਕੀ ਜਿਹੜੇ ਉਹਨਾਂ ਦੇ ਕੰਟੈਕਟ ਟ੍ਰੇਸਿੰਗ ਕਦੋਂ ਕੀਤੀ ਗਈ ਹੈ, ਸਾਰੀਆਂ ਲਿਸਟਾਂ ਜਿਹੜੀਆਂ ਬਣਾ ਕੇ ਰਿਸਪੈਕਟਿਵ ਡੀਸੀ ਔਰ ਰਿਸਪੈਕਟਿਵ ਸਿਵਲ ਨੂੰ ਭੇਜ ਦਿੱਤੀਆਂ ਗਈਆਂ ਤੇ ਉਹਨਾਂ ਨੂੰ ਜਿਹੜਾ ਇੰਸਟੀਟਿਊਸ਼ਨਲ ਕੁਆਰੰਟਾਈਨ ਕੀਤਾ ਜਾਏਗਾ। ਅੰਮ੍ਰਿਤਸਰ ਦੇ ਵਿੱਚ ਟੋਟਲ ਬਾਰਾਂ ਪੈਸੇਂਜਰ ਸੀਗੇ ਅੰਮ੍ਰਿਤਸਰ ਦੇ, ਉਹਨਾਂ ਚੋਂ ਇੱਕ ਪੋਜ਼ਿਟਿਵ ਹੈ, ਬਾਕੀ ਦੋ ਚੰਡੀਗੜ੍ਹ ਚਲੇ ਗਏ, ਉਹ ਉੱਥੇ ਚੰਡੀਗੜ੍ਹ ਪ੍ਰਸ਼ਾਸਨ ਨੂੰ ਦੱਸ ਦਿੱਤਾ ਗਿਆ, ਬਾਕੀਆਂ ਨੂੰ ਕੁਆਰੰਟਾਈਨ ਕੀਤਾ ਜਾ ਰਿਹਾ।
ਬਾਕੀ ਸਰ ਜਿਹੜੇ ਬਾਕੀ ਮੁਸਾਫਰ ਪੋਜ਼ਿਟਿਵ ਸੀ ਉਸ ਸੰਬੰਧਿਤ ਜ਼ਿਲ੍ਹਿਆਂ ਨੂੰ ਉੱਥੇ ਕੁਆਰੰਟਾਈਨ ਕੀਤਾ ਜਾਏਗਾ ਜੀ?
ਨਹੀਂ, ਜਿਹੜੇ ਜਿਹੜੇ ਪੋਜ਼ਿਟਿਵ ਆ ਉਹ ਤੇ ਫੋਰਟਿਸ ਹੀ ਰਹਿਣਗੇ। ਬਾਕੀ ਜਿਹੜੇ ਕੰਟੈਕਟ ਵਾਲੇ ਨੈਗੇਟਿਵ ਸੀਗੇ, ਭਾਵੇਂ ਭਾਵੇਂ ਉਹ ਉੱਪਰੋਂ ਕੰਟੈਕਟ ਟ੍ਰੇਸਿੰਗ ਸੀਗੇ, ਉਹਨਾਂ ਨੂੰ ਉਹਨਾਂ ਵੱਖਰੇ ਵੱਖਰੇ ਜ਼ਿਲ੍ਹਿਆਂ ਜਿੱਥੋਂ ਜਿੱਥੋਂ ਦੇ ਹੈਗੇ ਉੱਥੇ ਇੰਸਟੀਟਿਊਸ਼ਨਲ ਕੁਆਰੰਟਾਈਨ ਕੀਤਾ ਜਾਏਗਾ।
ਇਲਾਜ ਉਹਨਾਂ ਦਾ ਇੱਥੇ ਹੀ ਚੱਲੇਗਾ ਜਿਹੜੇ ਉੱਥੋਂ ਆਏ ਨੇ?
ਜਿਹੜੇ ਪੋਜ਼ਿਟਿਵ ਹੈ ਉਹਨਾਂ ਦਾ ਇਲਾਜ ਇੱਥੇ ਫੋਰਟਿਸ ਚੱਲ ਰਿਹਾ।
ਸਰ ਇਹਨਾਂ ਦੇ ਵਿੱਚੋਂ ਕਰੂ ਮੈਂਬਰ ਵੀ ਕਰੂ ਮੈਂਬਰ ਵੀ ਕਿੰਨੇ ਪੋਜ਼ਿਟਿਵ ਆਏ ਸੀ?
ਇੱਕ ਕਰੂ ਮੈਂਬਰ।
ਤਾਂ ਸਰ ਇਹ ਬ੍ਰਿਟੇਨ ਤੋਂ ਆਇਆ ਵੇਰੀਐਂਟ ਸੀਗਾ ਜਾਂ ਕੋਈ ਹੋਰ ਸੀ, ਇਸ ਦੀ ਪੁਸ਼ਟੀ ਹੋ ਗਈ ਜਾਂ ਇਸ ਲਈ ਕੀ ਕਦਮ ਚੁੱਕੇ ਜਾ ਰਹੇ ਨੇ, ਕਿਵੇਂ ਪਤਾ?
ਇੱਦਾਂ ਦਾ ਜਿਹੜਾ ਜੀਨੋਮ ਟੈਸਟ ਹੈ, ਮੈਡੀਕਲ ਕਾਲਜ ਅੰਮ੍ਰਿਤਸਰ ਵਾਲੇ ਨੇ ਇਹਦਾ ਸੈਂਪਲ ਪੂਨੇ ਭੇਜਣਾ, ਉੱਥੋਂ ਫਿਰ ਜੋ ਪਤਾ ਲੱਗ ਕੇ ਆਏਗਾ ਉਹ ਫਿਰ ਲੈਟ you.
ਇਹ ਸਰ ਕਦੋਂ ਭੇਜਿਆ ਜਾਏਗਾ ਸੈਂਪਲ ਤੇ ਕਦੋਂ ਤੱਕ ਇਹਦੀ ਰਿਪੋਰਟ ਆ ਜਾਏਗੀ ਜੀ?
ਇਹ ਇਹ ਮੈਡੀਕਲ ਕਾਲਜ ਵਾਲਿਆਂ ਨੇ ਉੱਥੇ ਕੰਟੈਕਟ ਕੀਤਾ ਪੂਨੇ, ਜਦੋਂ ਵੀ ਉਹ ਉਹਨੂੰ ਦੱਸਣਗੇ ਵੀ ਉਸੇ ਵੇਲੇ ਉਹਨੂੰ ਭੇਜ ਦਿੱਤਾ ਜਾਏਗਾ।
ਸਰ ਇਹਨਾਂ ਦੇ ਨਾਲ ਜਿਹੜੇ ਸੰਪਰਕ ਦੇ ਵਿੱਚ, ਕਿਉਂਕਿ ਮੁਸਾਫਰ ਸਾਰੇ ਇਕੱਠੇ ਰਹੇ ਸਨ ਇੱਕੋ ਜਗ੍ਹਾ ਦੇ ਉੱਪਰ, ਤਾਂ ਕੋਈ ਏਅਰਪੋਰਟ ਅਥਾਰਟੀਜ਼ ਦਾ ਉੱਥੇ ਜਿਹੜੇ ਸਟਾਫ ਹੈ ਉਹਨਾਂ ਦੇ ਵੀ ਕੋਈ ਹੁਣ ਵੱਖਰੇ ਟੈਸਟ ਕੀਤੇ ਜਾਣਗੇ ਜਾਂ ਇਸ ਤਰ੍ਹਾਂ ਦੀ ਕੋਈ ਇਹਤਿਆਤ?
ਹਾਲੇ ਇਹੋ ਜਿਹੀ ਕੋਈ ਗਾਈਡਲਾਈਨਸ ਨਹੀਂ ਆਈ ਹੈ।
ਸਰ ਬ੍ਰਿਟੇਨ ਤੋਂ ਜਿਹੜੀਆਂ ਇਹ Flights ਆ ਰਹੀਆਂ ਸੀ, ਆਖਰੀ ਫਲਾਈਟ ਸੀ, ਬਟ ਇਸ ਤੋਂ ਜਿਹੜੀਆਂ ਪਹਿਲਾਂ Flights ਆਈਆਂ ਸੀ, ਕੇਂਦਰ ਸਰਕਾਰ ਵੱਲੋਂ ਕੋਈ ਆਰਡਰ ਆਏ ਸੀ ਕਿ ਜਿਹੜੇ ਪਹਿਲਾਂ ਸੀ ਉਹਨਾਂ ਦੇ ਵੀ, ਤਾਂ ਉਸ ਸੰਬੰਧੀ ਕੀ ਤੁਹਾਨੂੰ ਆਰਡਰ ਮਿਲੇ ਨੇ?
ਅਸੀਂ ਪੱਚੀ ਨਵੰਬਰ ਤੋਂ ਲੈ ਕੇ ਜਿਹੜੀਆਂ ਇਸ ਫਲਾਈਟ ਤੋਂ ਪਹਿਲਾਂ ਤੱਕ ਸੱਤ ਫਲਾਈਟਾਂ ਆਈਆਂ ਸੀ ਯੂਕੇ ਤੋਂ, ਉਹਦੀ ਸਾਰੀ ਪੈਸੇਂਜਰ ਦੀ ਲਿਸਟ ਮੰਗਾਈ ਹੈ ਏਅਰਪੋਰਟ ਤੋਂ ਔਰ ਅਥਾਰਟੀਜ਼ ਤੋਂ। ਉਹ ਅੰਮ੍ਰਿਤਸਰ ਅਵੇਲੇਬਲ ਨਹੀਂ ਹੈ, ਇਹ ਦਿੱਲੀਓਂ ਮੰਗਾ ਕੇ ਸਾਨੂੰ ਦੇ ਰਹੇ ਆ। ਉਸ ਹਿਸਾਬ ਨਾਲ ਫਿਰ ਅੱਗੇ ਅਸੀਂ ਸਰ ਕਾਰਵਾਈ ਅਗਲੀ ਕਰਾਂਗੇ।
ਕੀ ਕਾਰਵਾਈ ਕਰੋਗੇ ਸਰ? ਉਹਨਾਂ ਦੇ ਟੈਸਟ ਹੋਣਗੇ, ਕੀ ਕਰੋਗੇ? ਕਿਉਂਕਿ ਉਹ ਚੱਲ
ਤੇ ਉਹਨਾਂ ਦੇ ਉਹਨਾਂ ਦੇ ਦੇਖੋ ਪਹਿਲਾਂ ਜਿਹੜੇ ਟੈਸਟ ਹੋਏ ਨੇ, ਕੁਝ ਸੈਂਪਲ ਜਿਹੜੇ ਇੰਟਰਨੈਸ਼ਨਲ ਪੈਸੇਂਜਰ ਆਉਂਦੇ ਉਹਨਾਂ ਦੇ ਵੈਸੇ ਵੀ ਟੈਸਟ ਹੁੰਦੇ ਆ, ਉਹਨਾਂ 'ਚ ਦੇਖਾਂਗੇ ਕਿਹੜੇ ਪੋਜ਼ਿਟਿਵ ਆਇਆ ਜਾਂ ਉਸ ਉਸਦੇ ਮੁਤਾਬਿਕ ਉਹਨਾਂ ਨਾਲ ਕਿਹੜੇ ਕੰਟੈਕਟ ਸੀ, ਉਸ ਦੇ ਹਿਸਾਬ ਨਾਲ ਫਿਰ ਅਗਲੀ ਕਾਰਵਾਈ ਕੀਤੀ ਜਾਏਗੀ।
ਸਰ ਜਿਹੜੇ ਆਮ ਵੱਖ-ਵੱਖ ਹੋਰ ਦੇਸ਼ਾਂ ਤੋਂ Flights ਆ ਰਹੀਆਂ ਨੇ, ਵੈਸੇ ਤੇ ਸਾਊਥ ਅਫਰੀਕਾ ਤੋਂ ਵੀ ਵਿੱਚ ਵੀ ਮਿਲਿਆ ਸੀ, ਡੈਨਮਾਰਕ, ਹੋਰ ਵੀ ਕੋਈ ਦੇਸ਼ ਨੇ। ਵੈਸੇ ਤੁਸੀਂ ਏਅਰਪੋਰਟ ਤੇ ਕਿਹੜੇ ਟੈਸਟ ਕਰ ਰਹੇ ਹੋ? ਜਿਵੇਂ ਕਿ ਸ਼ੁਰੂਆਤ ਦੇ ਵਿੱਚ ਪ੍ਰੋਪਰ ਜਾਂਚ ਕੀਤੀ ਜਾਂਦੀ, ਅੱਜ ਕੱਲ੍ਹ ਜਿਹੜੇ ਟੈਸਟ ਕੀ ਕਰ ਬ੍ਰਿਟੇਨ ਵਾਲੀ ਫਲਾਈਟ ਦੇ ਵਿੱਚ ਤੇ ਤੁਸੀਂ ਲੰਬੇ ਅੱਠ ਘੰਟੇ ਦਾ ਜਿਹੜਾ ਟੈਸਟ ਕੀਤਾ, ਤੇ ਆਮ ਰੂਟੀਨ ਕਿਹੜੇ ਟੈਸਟ ਕਰਦੇ ਹੋ?
ਇੰਟਰਨੈਸ਼ਨਲ Flights ਵਿੱਚ ਅਸੀਂ ਰੈਪਿਡ ਟੈਸਟ ਕਰ ਰਹੇ ਹਾਂ।
ਟੈਸਟ ਸਾਰਿਆਂ ਦੇ ਸਰ?
ਸਭ, ਆਲ ਆਲ ਪੈਸੇਂਜਰਸ।
ਸਰ, ਇਹਨਾਂ ਦੇ ਵਿੱਚ ਜਿਹੜੇ ਸ਼ੁਰੂਆਤੀ ਲੱਛਣ ਜਿਹੜੇ ਅੱਠ ਪੋਜ਼ਿਟਿਵ ਆਏ ਨੇ, ਜਿਹੜੀਆਂ ਰਿਪੋਰਟਸ ਤੁਹਾਡੇ ਕੋਲ ਨੇ, ਕਿੰਨੀ ਸੰਭਾਵਨਾ ਲੱਗਦੀ ਹੈ ਕਿ ਇਹ ਉਹੀ ਵੇਰੀਐਂਟ ਹੋ ਸਕਦਾ
ਦੇਖੋ, ਹਾਲੇ ਕੁਛ ਨਹੀਂ ਕਹਿ ਸਕਦੇ, ਸਾਰੇ ਏਸਿੰਪਟੋਮੈਟਿਕ ਨੇ।
ਹੈ?
ਅਸੀਂ ਇਹ ਜੀਨੋਮ ਟੈਸਟ ਨਹੀਂ ਪਤਾ ਚੱਲੇਗਾ ਵੀ ਉਹ ਵੇਰੀਐਂਟ ਹੈ ਜਾਂ ਉਹ ਸੇਮ ਕੋਵਿਡ ਉੱਨੀ ਵਾਇਰਸ ਹੈ।
ਇਹ ਮੈਡੀਕਲ ਕਾਲਜ ਨੇ ਸਰ ਭੇਜਣੀ ਹੈ ਬਣਾ ਕੇ ਰਿਪੋਰਟ?
ਹਾਂਜੀ, ਮੈਡੀਕਲ ਮੈਡੀਕਲ ਕਾਲਜ
ਹੋਰ ਕੀ ਸਰ ਗਾਈਡਲਾਈਨਸ ਮਿਲੀਆਂ ਨੇ ਤੁਹਾਨੂੰ ਪੰਜਾਬ ਸਰਕਾਰ ਵੱਲੋਂ ਜਾਂ ਕੇਂਦਰ ਸਰਕਾਰ ਵੱਲੋਂ ਫਲਾਈਟਾਂ Flights ਦੇ ਰਿਲੇਟਡ?
ਯੂਕੇ ਦੀਆਂ ਫਲਾਈਟਾਂ ਉਹਨਾਂ ਨੇ ਬੰਦ ਕਰ ਦਿੱਤੀਆਂ, ਠੀਕ ਹੈ, ਤੇ ਕੰਪਲੀਟਲੀ ਬੰਦ ਕਰ ਦਿੱਤੀਆਂ ਗਈਆਂ। ਬਾਕੀ ਦਾ ਵੀ ਅਸੀਂ ਸਾਰਾ ਪ੍ਰੋਪਰ ਟੈਸਟਿੰਗ ਕਰ ਹੀ ਰਹੇ ਹਾਂ। ਉਹਦੇ ਹਿਸਾਬ ਨਾਲ ਜੋ ਪੋਜ਼ਿਟਿਵ ਹੈਗਾ, ਜੋ ਗਾਈਡੈਂਸ, ਉਹਦੇ ਹਿਸਾਬ ਨਾਲ ਅਸੀਂ ਕੰਮ ਕਰਾਂਗੇ।
ਏਅਰਪੋਰਟ ਤੇ ਸਰ ਹੁਣ ਤੁਹਾਡੇ ਡਿਪਾਰਟਮੈਂਟ ਦੀਆਂ ਕਿੰਨੀਆਂ ਟੀਮਾਂ ਲੱਗੀਆਂ ਨੇ ਉੱਥੇ?
ਹਰ ਵੇਲੇ ਦੋ ਟੀਮਾਂ ਹੁੰਦੀਆਂ।
ਸਰ, ਇਹ ਉਮੀਦ ਕੀਤੀ ਜਾ ਸਕਦੀ ਕਿ ਜਿਵੇਂ ਕਿ ਵੱਖ-ਵੱਖ ਹੋਰ ਜਗ੍ਹਾ ਏਅਰਪੋਰਟ ਦੇ ਉੱਤੇ ਵੀ Flights ਸਤਾਈ ਸੀਗੇ ਸਾਰੇ, ਇਹਨਾਂ ਦੇ ਪੂਨੇ ਟੈਸਟ ਜਿਹੜੇ ਸੀ ਇੱਕ ਦੋ ਹਫ਼ਤਿਆਂ ਦੇ ਵਿੱਚ ਆ ਜਾਣਗੇ, ਤਾਂ ਉਸ ਤੋਂ ਅਗਲੇ ਫਿਰ ਕਾਰਵਾਈ ਹੋਏ ਸਾਰੀ ਅੱਗੇ ਚੱਲੇਗੀ। ਤਾਂ ਇਸ ਤੁਹਾਡੇ ਇਹਦੇ ਇੱਥੇ test sample collect medical college ਨੇ ਕੀਤੇ ਨੇ, ਤਾਂ ਇਹ ਭੇਜ ਕੇ ਤੇ ਤੁਹਾਨੂੰ ਕਦੋਂ ਤੱਕ ਰਿਪੋਰਟ, ਇਹ ਜ਼ਿਆਦਾ ਜ਼ਰੂਰੀ ਸੀਗਾ?
ਦੇਖੋ, ਜਿਹੜੀ ਜੀਨੋਮ ਟੈਸਟ ਦੀ ਰਿਪੋਰਟ ਆ, ਪੂਨੇ ਨੇ ਪੂਨੇ ਜਦੋਂ ਪਹੁੰਚ ਜਾਂਦੇ ਆ, ਉਸ ਤੋਂ ਜਿੰਨਾ ਟਾਈਮ ਲੈਂਦੇ ਆ, ਦੋ ਤਿੰਨ ਦਿਨ ਜਦੋਂ ਲੈਂਦੇ ਆ, ਰਿਪੋਰਟ ਸਾਨੂੰ ਆਏਗੀ। ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਵੀ ਵੇਰੀਐਂਟ ਹੈ ਜਾਂ ਸੇਮ ਸੇਮ ਵਾਇਰਸ ਹੈ। ਜੇ ਜੇ ਵੇਰੀਐਂਟ ਹੋਏਗਾ, ਫਿਰ ਗਵਰਨਮੈਂਟ ਜਿਹੜੀ ਹੈ ਜੋ ਇੰਸਟਰਕਸ਼ਨਸ ਦੇਗੀ, ਉਸ ਹਿਸਾਬ ਨਾਲ ਕੰਮ ਕਰਾਂਗੇ।
ਇਸ ਦਾ ਕੋਈ ਵੈਕਸੀਨ ਦੇ ਪ੍ਰੋਗਰਾਮ ਦੇ ਉੱਤੇ ਕੋਈ ਅਸਰ ਪਏਗਾ?
ਬਿਲਕੁਲ ਕੋਈ ਪ੍ਰੋਗਰਾਮ, ਕਿਸੇ ਵੈਕਸੀਨ ਦੇ ਪ੍ਰੋਗਰਾਮ ਤੇ ਅਸਰ ਨਹੀਂ ਪੈਂਦਾ, ਨਾ ਕੋਈ ਟ੍ਰੀਟਮੈਂਟ ਦੇ ਉੱਤੇ ਅਸਰ ਪੈਂਦਾ, ਸੇਮ ਟ੍ਰੀਟਮੈਂਟ ਚੱਲਦਾ।
ਇਹ ਜਿਹੜੇ ਸਰ ਜਿਹੜੇ ਅੰਮ੍ਰਿਤਸਰ ਦੇ ਫੋਰਟਿਸ ਹਸਪੀਟਲ 'ਚ ਨੇ, ਇਹ ਸਿਵਲ ਹਸਪੀਟਲ ਦੇ ਵਿੱਚ ਕਿਉਂ ਨਹੀਂ ਲੈ ਕੇ ਜਾਏ ਗਏ? ਇਹ ਫੈਸਲਾ ਕਿਹਦਾ ਸੀਗਾ?
ਦੇਖੋ, ਸਿਵਲ ਹਸਪਤਾਲ ਕਦੇ ਵੀ ਕੋਈ ਪੇਸ਼ੈਂਟ ਕੋਵਿਡ ਦਾ ਨਹੀਂ ਰੱਖਿਆ ਗਿਆ ਇਹ, ਕਿਉਂਕਿ ਇਹ ਟਰਸ਼ਰੀ ਸੈਂਟਰ ਹੈ। ਉਹਨਾਂ ਨੂੰ ਦਿੱਤਾ ਗਿਆ ਸੀ ਜਾਂ ਮੈਡੀਕਲ ਕਾਲਜ ਚੱਲ ਜਾਣ ਜਾਂ ਫੋਰਟਿਸ ਵਿੱਚ ਚੱਲ ਜਾਣ। ਸੋ ਦੇ ਪ੍ਰੈਫਰਡ ਫੋਰਟਿਸ, ਅਸੀਂ ਫੋਰਟਿਸ ਭੇਜ ਦਿੱਤਾ ਗਿਆ।
ਸਾਰੇ ਫੋਰਟਿਸ?
ਹਾਂਜੀ।
ਤਾਂ ਸਰ ਜਿਹੜੀ ਪੰਜਾਬ ਸਰਕਾਰ ਨੇ ਇਸ ਦੇ ਰਿਲੇਟਡ ਕੋਈ ਰਿਪੋਰਟ ਤੁਹਾਡੇ ਕੋਲੋਂ ਮੰਗੀ ਹੈ ਜੀ ਇਹਨਾਂ ਨੇ?
ਨਹੀਂ, ਰਿਪੋਰਟ ਤੇ ਡੇਲੀ ਜਾ ਹੀ ਰਹੀ ਹੈ, ਸਵੇਰੇ ਸ਼ਾਮ ਜਾ ਰਹੀ ਹੈ ਉਹਨਾਂ ਬਾਈ।
ਸਰ, ਜਿਹੜੇ ਨਵੇਂ ਅੰਮ੍ਰਿਤਸਰ ਦੇ ਵਿੱਚ ਕੇਸ ਆ ਰਹੇ ਨੇ ਪੋਜ਼ਿਟਿਵ, ਹਾਲਾਂਕਿ ਸਪੀਡ ਕਾਫੀ ਘਟ ਗਈ, ਕਿਸੇ ਦੇ ਅਠਾਰਾਂ, ਵੀਹ, ਪੱਚੀ ਜਾਂ ਪਿਛਲੇ ਦਿਨਾਂ ਦੇ, ਇਹਨਾਂ ਦੇ ਸਰ ਉਸੇ ਹਿਸਾਬ ਨਾਲ ਰੈਪਿਡ ਟੈਸਟ ਕੀਤੇ ਜਾ ਰਹੇ ਨੇ ਜਾਂ ਇਹਨਾਂ ਦੇ ਵਿੱਚ ਵੀ ਨਵਾਂ ਸਟ੍ਰੋਕ ਦੀ ਤੁਹਾਨੂੰ ਜਿਹੜੀ ਆ ਜਿਹੜਾ ਉਹਦੇ ਕੋਲ ਲੱਛਣ ਹੈ?
ਨਹੀਂ, ਹਾਲੇ ਅਸੀਂ ਸਿਰਫ ਆਰਟੀਪੀਸੀਆਰ ਤੇ ਰੈਪਿਡ ਦੋਨੋਂ ਕਰ ਰਹੇ ਹਾਂ। ਮੇਨਲੀ ਜਿਹੜੇ ਵਾਹਗਾ ਬਾਰਡਰ ਤੇ ਇੰਟਰਨੈਸ਼ਨਲ ਤੇ ਆਉਂਦੇ ਆ, ਉਹਦੇ ਰੈਪਿਡ ਟੈਸਟ ਕਰਦੇ ਆ। ਨਾਰਮਲੀ ਜਿਹੜੇ ਅਸੀਂ ਆਰਟੀਪੀਸੀਆਰ ਲੋਕਾਂ ਦੇ ਕਰ ਰਹੇ ਹਾਂ।
ਵਾਹਗਾ ਬਾਰਡਰ ਤੇ ਵੀ ਸਰ ਉੱਥੇ ਵੀ ਟੀਮਾਂ ਤੈਨਾਤ ਨੇ?
ਜਦੋਂ ਲੋੜ ਪੈਂਦੀ ਹੈ, ਅਸੀਂ ਟੀਮ ਭੇਜ ਦਿੱਤੀ ਜਾਂਦੀ ਹੈ।
ਸਰ, ਇਹ ਜਿਹੜੀ ਏਅਰਪੋਰਟ ਅਥਾਰਟੀਜ਼ ਵੱਲੋਂ ਜਿਹੜੀਆਂ ਪਿਛਲੀਆਂ ਸੱਤ ਫਲਾਈਟਾਂ ਆਈਆਂ, ਇਹ ਕਦੋਂ ਤੱਕ ਇਹਦੀ ਰਿਪੋਰਟ ਆ ਜਾਏਗੀ?
ਅੱਜ ਸ਼ਾਮ ਤੱਕ ਮੇਰੇ ਖਿਆਲ ਉਹਦੀ ਰਿਪੋਰਟ ਮਿਲ ਜਾਏਗੀ।
ਉਸ ਤੋਂ ਅੱਗੇ ਸਰ ਫਿਰ ਉਹਨਾਂ ਨੂੰ ਫੋਲੋ ਕਰੋਗੇ ਸਾਰਿਆਂ ਨੂੰ?
ਹਾਂ, ਸਾਰਾ ਫੋਲੋ ਕੀਤਾ ਜਾਏਗਾ।
ਉਹਨਾਂ ਦੇ ਸਰ ਜੇ ਸੱਤਾਂ ਦੇ ਵਿੱਚ, ਕਿਉਂਕਿ ਇੱਕ ਫਲਾਈਟ ਦੇ ਵਿੱਚ ਦੋ ਸੌ ਢਾਈ ਸੌ ਦੇ ਕਰੀਬ ਮੁਸਾਫਰ ਸੀ, ਤਾਂ ਇਹ ਲਿਸਟ ਕਾਫੀ, ਇਹਨਾਂ ਸਾਰੇ ਟੈਸਟ ਕਰੋਗੇ ਜਾਂ ਇਹਨਾਂ ਨੂੰ ਫਿਰ ਕਿਵੇਂ?
ਦੇਖੋ, ਇਹ ਤਾਂ ਪਹਿਲਾਂ ਆਪਾਂ ਇਹਨੂੰ ਸਟੱਡੀ ਕਰਾਂਗੇ, ਉਸ ਤੋਂ ਬਾਅਦ ਜਿੱਦਾਂ ਗਵਰਨਮੈਂਟ ਨਾਲ ਗੱਲ ਕਰਕੇ ਜੋ ਗਾਈਡਲਾਈਨਸ ਹੋਣਗੇ, ਉਸ ਹਿਸਾਬ ਨਾਲ ਕੰਮ ਕਰਾਂਗੇ।
Thank you sir. ਤਾਂ ਇਹ ਸਨ ਅੰਮ੍ਰਿਤਸਰ ਦੇ ਸਿਵਲ ਸਰਜਨ ਡਾਕਟਰ ਰਵਿੰਦਰ ਸਿੰਘ। ਇਹਨਾਂ ਦਾ ਕਹਿਣਾ ਹੈ ਕਿ ਅੱਠ ਮੁਸਾਫਿਰ ਜਿਹੜੇ ਪੋਜ਼ਿਟਿਵ ਆਏ ਸੀ, ਉਹਨਾਂ ਦੇ ਵਿੱਚੋਂ ਇੱਕ ਮੁਸਾਫਿਰ ਅੰਮ੍ਰਿਤਸਰ ਦਾ ਸੀ, ਅ, ਬਾਕੀ ਵੱਖ-ਵੱਖ ਜ਼ਿਲ੍ਹਿਆਂ ਦੇ ਸੀ। ਸਾਰਿਆਂ ਦਾ ਅੰਮ੍ਰਿਤਸਰ ਦੇ ਫੋਰਟਿਸ ਹਸਪਤਾਲ 'ਚ ਇਲਾਜ ਚੱਲ ਰਿਹਾ। ਤੇ ਸੱਤ ਫਲਾਈਟਾਂ ਜਿਹੜੀਆਂ ਅ, ਪਿਛਲੇ ਸਮੇਂ ਦੇ ਵਿੱਚ ਆਈਆਂ ਸੀ, ਉਹਨਾਂ ਦੇ ਜਿਹੜੇ ਟੈਸਟ ਨੇ, ਅ, ਉਹਨਾਂ ਦੀ ਲਿਸਟ ਜਿਹੜੀ ਆ ਉਹ ਏਅਰਪੋਰਟ ਅਥਾਰਟੀ ਤੋਂ ਮੰਗ ਲਈ ਗਈ ਹੈ ਤੇ ਫਿਰ ਸਰਕਾਰ ਉਹਨਾਂ ਦੇ ਉੱਤੇ ਅਗਲੀ ਕਾਰਵਾਈ ਕਰੇਗੀ। ਕੈਮਰਾ ਪਰਸਨ ਸਿਕੰਦਰ ਦੇ ਨਾਲ ਗਗਨਦੀਪ ਸ਼ਰਮਾ, ABP Sanjha, Amritsar.
A B P Sanjha, ਜੋਸ਼, ਜਜ਼ਬਾ, ਜਨੂੰਨ।